ਆਜ ਮਕਸਦ ਨਹੀਂ ਸੀ ਉਹਨਾਂ ਦਾ ਜ਼ੁਲਮ ਦੇ ਖਿਲਾਫ ਲੜਨਾ ਮਕਸਦ ਸੀ ਇਕੱਲੇ 20 ਸਾਲ ਰਾਜ ਕੀਤਾ 80 80 ਸਾਲ ਤੋਂ ਵੱਧ ਤੱਕ ਇਕੱਲੇ ਉਹਨਾਂ ਨੇ ਮੋਰਚੇ ਲਾਏ ਸਟਰਗਲ ਕੀਤਾ ਕਿਸਾਨੀ ਵਾਸਤੇ ਗਰੀਬ ਵਾਸਤੇ ਪੰਜਾਬ ਵਾਸਤੇ ਕੌਮ ਵਾਸਤੇ ਜਿਹੜੀਆਂ ਦੂਜੀਆਂ ਪਾਰਟੀਆਂ ਹੁੰਦੀਆਂ ਅੱਜ ਘਾਸ ਕਰਕੇ ਜਿਹੜੀਆਂ ਨੈਸ਼ਨਲ ਪਾਰਟੀਆਂ ਭਾਵੇਂ ਬੀਜੇਪੀ ਹੈ ਭਾਵੇਂ ਕਾਂਗਰਸ ਹੈ ਭਾਵੇਂ ਆਪ ਹੈ ਉਹਨਾਂ ਦਾ ਮਕਸਦ ਹੈ ਕੀ ਐ ਸੁਬੇ ਉਹਦੇ ਦੀ ਕਾਬਜ ਹੋਣਾ ਹੈ ਐਨੇ ਐਮਪੀ ਲੱਗੇ ਜਾਣੇ ਆ ਕੰਮ ਕਰੋ ਨਾ ਕਰੋ ਕੋਈ ਫਿਕਰ ਨਹੀਂ ਉਹਨਾਂ ਨੂੰ ਉਹਨਾਂ ਦੀ ਲੀਡਰਸ਼ਿਪ ਦੇਖਦੀ ਹੈ ਕਿ ਸਾਡੇ ਉੱਤੋਂ ਦੇ ਹੁਕਮਰਾਨ ਸਾਡੇ ਕੀ ਕਹਿੰਦੇ ਆ ਜੇ ਕੋਈ ਪੰਜਾਬ ਦੇ ਖਿਲਾਫ ਵੀ ਕੋਈ ਫੈਸਲਾ ਉਤਲੇ ਵਾਲੇ ਗੈਦਨ ਖੱਲੇ ਵਾਲੇ ਮੰਨਣ ਲੱਗ ਜਾਂਦੇ ਆ ਤੁਸੀਂ ਦੇਖਿਆ ਕਿਸਾਨੀ ਸੰਘਰਸ਼ ਵਿੱਚ ਜਿੰਨੇ ਭਾਜੀਪੀ ਦੇ ਲੀਡਰ ਸਾਰੇ ਕਿਸਾਨਾਂ ਦੇ ਖਿਲਾਫ ਖੜੇ ਸੀ ਆ ਹੁਣ ਤੁਸੀਂ ਦੇਖ ਲਓ ਕੋਈ ਕਿਸਾਨਾਂ ਨੇ ਬਾਰਡਰ ਤੇ ਧੰਨੇ ਦਿੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਏ ਤੇ ਆਪਣੇ ਇੱਥੇ ਡਾਂਗਾਂ ਜੱਲਣ ਆਪਣੇ ਇੱਥੇ ਜਿਵੇਂ ਨਾਲੇ ਹੁਕਮ ਕੀ ਬੀਜੇਪੀ ਦਾ ਤੇ ਤੋਂ ਜੇ ਕਾਲੀ ਜਦੀ ਸਰਕਾਰ ਹੁੰਦੀ ਹੈ ਜਾਂ ਕਿਸੇ ਦੀ ਹਿੰਮਤ ਹੀ ਹੁੰਦੀ ਮੈਂ ਕੋਈ ਬੇਨਤੀ ਕਰਨਾ ਹੈ ਆਪਣੇ ਆਪਣੇ ਅਸੀਂ ਜਿਉਣਾ ਮਰਨਾ ਇੱਥੇ ਸਾ ਪ੍ਰਕਾਸ਼ ਸਿੰਘ ਜੀ ਬਾਦਲ ਨੇ ساری ਜ਼ਿੰਦਗੀ ਪੰਜਾਬ ਖਤ ਸਮੁੱਚੀ ਕਾਲੀ ਦਲ ਲੀਡਰਸ਼ਿਪ ਨੇ ਪੰਜਾਬ ਦਾ ਤਲਾ ਦਤੀ ਤੁਸੀਂ ਪੰਜਾਬ ਵਿੱਚ ਕੀਜਾਂਗੇ ਲੱਗ ਜੋ ਤੁਸੀਂ ਦੇਖੋਗੇ ਜੋ ਕੁਝ ਵੀ ਬਣਿਆ ਉਦੋਂ ਹੀ ਬਣਿਆ ਜਦੋਂ ਕਾਲੀ ਦਲ ਦੀ ਸਰਕਾਰ ਇੱਕ ਵੀ ਨਿਸ਼ਾਨੀ ਨਾ ਕਾਂਗਰਸ ਦੀ ਹੈ ਨਾ ਝਾੜੂ ਵਾਲੇ ਦੀ ਹੈ ਜਾਂ ਕਿਸੇ ਦੀ ਹੈ ਹੁਣ ਕੈਪਟਨ ਅਮਰਿੰਦਰ ਸਿੰਘ ਇੱਥੇ ਜिले ਦੇ ਮੁੱਖ ਮੰਤਰੀ ਰਹੇ 10 ਸਾਲ ਇੱਕ ਨਿਸ਼ਾਨੀ ਦੱਸ ਦਿਓ ਜਿੰਨੇ ਥਰਮਲ ਪਲੈਂਟ ਬਣਾਏ ਉਹ ਵੀ ਬਾਦਲ ਸਾਹਿਬ ਨੇ ਜਿੰਨੇ 에어ਪੋਰਟ ਬਣਾਏ ਉਹ ਵੀ ਬਾਦਲ ਸਾਹਿਬ ਨੇ ਜਿੰਨੀਆਂ 4 ਸਿਕਸ ਲੇਨ ਹਾਈਵੇ ਬਣਾਏ ਉਹ ਵੀ ਬਾਦਲ ਸਾਹਿਬ ਨੇ ਜਿੰਨੇ ਸ਼ਹਿਰਾਂ ਸਿਵਰੇਜ ਪਾਇਆ ਜਿੰਨੇ ਪਟਿਆਲਾ ਸ਼ਹਿਰ ਦੀ ਡਿਵੈਲਪਮੈਂਟ ਕਰਾਈ ਉਹ ਵੀ ਬਾਦਲ ਸਾਹਿਬ ਨੇ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਐਸਸੀ ਸਕਾਲਰਸ਼ਿਪ ਸਾਰੀਆਂ ਬਾਦਲ ਸਾਹਿਬ ਨੇ ਦਿੱਤੀਆਂ ਜ਼ਿਮੀਂਦਾਰ ਨੂੰ ਤਿਵਲ ਕਨੈਕਸ਼ਨ ਤੋਂ ਲੈ ਕੇ ਮੁਫਤ ਬਿਜਲੀ ਤੋਂ ਲੈ ਕੇ ਮੰਡੀਆਂ ਬਣਾਈਆਂ ਖਾਲੇ ਬਣਾਏ ਅੰਡਰਗਰਾਉਂਡ ਪਾਈਪ ਸਿਸਟਮ ਨਾਲ ਕਸੀਆਂ ਗੱਡੀਆਂ ਅਕਾਲੀ ਸਰਕਾਰਾਂ ਨੇ ਫਿਰ ਆਪਾਂ ਤਜਰਬੇ ਕਰਦੇ ਰਹਿੰਨੇ ਆ ਇੱਕ ਹੁਣ ਇਹਨੂੰ ਮੋੜ ਪੱਖ ਦੇਖ ਲਈ ਕਿ ਇਹਨੂੰ ਵੇੜਦੇ ਆ ਆ ਤਜਰਬਿਆਂ ਦਾ ਨੁਕਸਾਨ ਆਪਣਾ ਹੁੰਦਾ ਆਪਣੀ ਅਗਲੀ ਪੀੜ੍ਹੀਆਂ ਦਾ ਹੁੰਦਾ ਹੈ ਕੀ ਗੁਜਰਾਤੀ ਜਦੋਂ ਕਰਦੇ ਆ ਕੀ ਸਾਲ ਹੋ ਗਏ ਗੁਜਰਾਤੀਆਂ ਨੂੰ ਮੋਦੀ ਮੋਦੀ ਕਰ ਦੇ ਦੋ ਕਹਿੰਦੇ ਭਾਵੇਂ ਕੋਈ ਮਰਜ਼ੀ ਹੋ ਜਾਈ ਤਜਰਬਾ ਨਹੀਂ ਕਹਿੰਦੇ ਮੋਦੀ ਨਹੀਂ ਪੋਣਾ ਤੇ ਆਪਣੇ ਮਿੰਡ 'ਚ ਕੋਈ ਆ ਜੇ ਆਂ ਦੀ ਇਹਦੇ ਮਗਰ ਲੱਗ ਜਾ ਬਦਲਾ ਹੁਣ ਆ ਭਗਵਾਨ ਤੁਮਾਨ ਮੁੱਖ ਮੰਤਰੀ ਬੰਦੇ ਲਾਇਕ ਹੈ ਤੇ ਬਣਨ ਤਾਂ ਮੁੱਖ ਮੰਤਰੀ ਆਪਾਂ 92 ਸੀਟਾਂ ਜਮਾਨਤਾਂ ਜੱਪ ਕਰਾ ਦੀਆਂ ਸਾਰਿਆਂ ਦੀਆਂ ਤੇ 2 ਸਾਲ ਬਾਅਦ ਹੁਣ ਫੈਸਲਾ ਕਰੀ ਬੈਠੇ ਹੁਣ ਭਗਵਾਨ ਤੁਮਾਨ ਦੀ ਜਮਾਨਤਾਂ ਜੱਪ ਕਰਾਉਣੀ ਹੈ ਯਾ ਆ ਰਿਹਾ ਪਾਰ ਬਹਿੰ ਨਹੀਂ ਚੱਲੀ ਜਾਂਦਾ ਕੰਮ ਆਪਣਾ ਅਜੱਬ ਕਰੋ ਨਿਕਲਦਾ ਨਹੀਂ ਕੋਈ ਫਿਕਰ ਨਹੀਂ ਜੋ ਜਿਉਂਦੇ ਮਰਦੇ ਆਉਣੇ ਦਾ ਮੇਲਾ ਲੁੱਟ ਲਿਆ ਹੁਣ ਕਹਿੰਦਾ 5 ਸਾਲ ਦਾ ਮੈਂ ਅਸ਼ ਕਰੂੰਗਾ ਕੈਪਟਨ ਸਾਹਿਬ ਨੇ 5 ਸਾਲ ਐਸ਼ ਕੀਤੀ ਤੁਸੀਂ ਦੇਖ ਲਓ ਭਾਵੇਂ ਅਕਾਲੀ ਤੇ ਲਾ oppositon ਜੋ ਹੈ ਫਿਰ ਵੀ ਤੁਹਾਡੇ ਵਿੱਚ ਹੀ ਰਹਿੰਦੀ ਹੈ ਮੈਂ ਤਾਂ ਫਿਰ ਵੀ ਪਿੰਡ ਪਿੰਡ ਤੁਰੇ ਫਿਰਦਾ ਹੈ ਨਾ ਕੈਪਟਨ ਮੈਂ ਉਹ ਨਾ ਭਗਵੰਤ ਮਾਨ ਨੇ ਆਉਣਾ ਆ ਫਰਕਾ ਆਪਣੇ ਅਕਾਲੀ ਦਲ ਤੁਹਾਡੀ ਤੁਹਾਡੀ ਜਾਨ ਹੈ ਤੁਹਾਡੇ ਬਜ਼ੁਰਗਾਂ ਦੀ ਸ਼ਹਾਦਤਾਂ ਦੇ ਕੇ ਬਣਾਈ ਪਾਰਟੀ ਹੈ ਕੋਈ ਮੇਰੀ ਜਾਇਦਾਦ ਨਹੀਂ ਅੱਜ ਮੈਨੂੰ ਸੇਵਾ ਮਿਲੀ ਹੈ ਕੱਲ ਕਿਸੇ ਨੂੰ ਮਿਲੂਗੀ ਪਰਸੋਂ ਕਿਸੇ ਕੋਲੇ ਜਾਊਗੀ ਪਰ ਆਪਣੀ ਕੌਮ ਦੀ ਆਵਾਜ਼ ਆਪਣੀ ਪੰਜਾਬ ਦੀ ਆਵਾਜ਼ ਜੇ ਹੁਣ ਇਕੱਠੇ ਹੋਏ ਹੁਣ ਮੁਕਾਬਲਾ ਸਿੱਧਾ ਇੱਕ ਪਾਸੇ ਪੰਜਾਬ ਹੈ ਇੱਕ ਪਾਸੇ ਪੰਜਾਬ ਦਾ ਕਿਸਾਨ ਹੈ ਇੱਕ ਪਾਸੇ ਕਿਸਾਨ ਦਾ ਗਰੀਬ ਮਜ਼ਦੂਰ ਵਪਾਰੀ ਹੈ ਪੰਜਾਬੀ ਹੈ ਦੂਜੇ ਪਾਸੇ ਆ ਦਿੱਲੀ ਦੀ ਤਰਤਾਂ ਜੇ ਹੁਣ ਵੀ ਵੋਟਾਂ ਪੈ ਗਈਆਂ ਉਹਨਾਂ ਨੂੰ ਫਿਰ ਤਾਂ ਸ਼ਰਮ ਹੋਣੀ ਚਾਹੀਦੀ ਆ ਆਪਣੇ ਦੇਖੋ ਤੁਹਾਨੂੰ ਦਿੱਲੀ ਨਹੀਂ ਜਾਣ ਦਿੱਤਾ ਇਹਨਾਂ ਨੇ ਬਾਰਡਰ ਸੀਲ ਕਰਤੇ ਉਥੇ ਬੰਬ ਚਲਾਏ ਸਾਰਾ ਕੁਝ ਨਾ ਤੁਹਾਨੂੰ ਆਪਾਂ ਤਾਂ ਦਿੱਲੀ ਪ੍ਰੋਟੈਸਟ ਕਰਨੀ ਚੱਲੇ ਸੀ ਕਿ ਤੁਸੀਂ ਕਿਉਂ ਨਹੀਂ ਹੁਣ ਬਾਰਡਰ ਸੀਲ ਕਰਦੇ ਕਿ ਅਸੀਂ ਇੱਕ ਵੀ ਵੋਟ ਨਹੀਂ ਪਾਉਣ ਦਿੰਦੇ ਉਹਨਾਂ ਨੂੰ ਇੱਥੇ ਝਾੜੂ ਨਾ ਝਾੜੂ ਨੂੰ ਵੋਟ ਪੈਣਾ ਕਾਂਗਰਸ ਨੂੰ ਪਵੇ ਜੇ ਉਹ ਪਾਡ ਰਸੀਵ ਕਰਦੇ ਆਪਾਂ ਵੋਟਾਂ ਨਾ ਪਾਡ ਰਸੀਵ ਕਰਲੇ ਉਹਨਾਂ ਨੇ ਤਾਂ ਬੰਬਾ ਨਾ ਸੀਲ ਕੀਤਾ ਸੀ ਨਾ ਆਪਾਂ ਵੋਟਰ ਵੋਟਾਂ ਨਾ 13 ਨੀ 13 ਸੀਟਾਂ ਜਿਤਾ ਦਿਓ ਤੇ ਦੱਸ ਦਿਓ ਕਿ ਪੰਜਾਬ ਕਿਹਦੇ ਪਾਸੇ ਖੜਾ ਹੈ ਪੰਜਾਬ ਦਾ ਕਿਸਾਨ ਗਰੀਬ ਕਿਹਦੇ ਪਾਸੇ ਹੈ ਜੇ ਹਰੇ ਵੀ ਨਾ ਫੈਸਲਾ ਕੀਤਾ ਜੇ ਹਰੇ ਵੀ ਨਾ ਫੈਸਲਾ ਕੀਤਾ ਫਿਰ ਤਾਂ ਕੀ ਹੋਊਗਾ ਮੈਨੂੰ ਦਾ ਆਪਣੇ ਫਿਰ ਆਪਣੇ ਕੌਮ ਚ ਮੈਨ ਲੱਗਾ ਉਹ ਜਜ਼ਬਾ ਨਹੀਂ ਰਹੂਗਾ ਮੈਂ ਤਾਂ ਸਹੀ ਬਣੇ ਤੇ ਦੇਖਣਾ ਚਾਹਣਾ ਰਿਜ਼ਲਟ ਤੇ ਦੇਖਣਾ ਚਾਹਣਾ ਕਿ ਲੋਕ ਆਪਣਾ ਖਾਲਸਾ ਪੰਥ ਪੰਜਾਬ ਦੇਖੋ ਕਾਲੀ ਦਲ ਇੱਕ ਪਾਰਟੀ ਹੈ ਜਿਹੜੇ ਪੰਜਾਬ ਨੂੰ ਜੋੜ ਕੇ ਰੱਖਣਾ ਚਾਹੁੰਦੀ ਹੈ ਸਾਰੇ ਧਰਮਾਂ ਨੂੰ ਇਕੱਠੇ ਰੱਖਦੀ ਹੈ ਆ ਦੂਜੀਆਂ ਪਾਰਟੀਆਂ ਦੇ ਧਰਮ ਨੂੰ ਦੂਜੇ ਲੜਾ ਕੇ ਉਹਨਾਂ ਦਾ ਮਤਲਬ ਹੈ ਲੜਨ ਲੋਕੀ ਤੇ ਤਾਂ ਵੋਟਾਂ ਹੋਣਾ ਅਸੀਂ ਕਹਿੰਦੇ ਕਿ ਜੋੜੋ ਸਾਡੇ ਵਾਸਤੇ ਪੰਜਾਬ ਤਰੱਕੀ ਕਰੂਗਾ ਤਾਂ ਪੰਜਾਬ ਸ਼ਾਂਤੀ ਰਹੂਗੀ ਤਾਂ ਤਰੱਕੀ ਹੋਊਗੀ ਸਾਡੇ ਵਾਸਤੇ ਸਾਰਾ ਕੁਝ ਪੰਜਾਬ ਹੈ ਇਸ ਕਰਕੇ ਅੱਜ ਪ੍ਰੋਫੈਸਰ ਸੁਮੇਰ ਸੀਰਾ ਜੀ ਆਏ ਐ ਦੇਖੋ ਸਟੇਟ ਐਗਜ਼ੈਕਟਿਵ ਮੈਂਬਰ ਬੀਜੇਪੀ ਦੇ ਹੈ ਬਹੁਤ ਮਿਹਨਤੀ ਹੈ ਤੇ ਮੈਂ ਕਹਿੰਦਾ ਤੁਹਾਨੂੰ ਸਭ ਤੋਂ ਵੱਡੀ ਵਜ਼ਾਈ ਤੁਸੀਂ ਬੀਜੇਪੀ ਛੱਡੀ ਜਿਹੜਾ ਆਪਣਾ ਖਾਲਸਾ ਬੀਜੇਪੀ ਜਾਂਦਾ ਨਾ ਇਹਦਾ ਮਤਲਬ ਇਹ ਹੈ ਉਹਦਾ ਵੀਰ ਨੇ ਟੈਸਟ ਕਰਾਉਣਾ ਚਾਹੀਦਾ ਸਹੀ ਬਣੇਗਾ ਹੁਣ ਜਿਹੜੀ ਥੈਂਕ ਯੂ ਤੁਸੀਂ ਯੂ ਗ੍ਰੇਟ ਤੇ ਮੈਂ ਇਹਨਾਂ ਨੂੰ ਮਾਨ ਸਾਨੂੰ ਬੜਾ ਇਹਨਾਂ ਦੀ ਲੋੜ ਹੈ ਤੇ ਪਾਰਟੀ ਦੇ ਇਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਬਣਾਉਣੇ ਆ ਤੁਸੀਂ ਹੁਣ ਸੇਵਾ ਸੰਭਾਲੋ ਤੁਸੀਂ ਸਮੋਲਾ ਤੇ ਪਟਿਆਲੇ ਵਾਲਿਓ ਪਾਰਲੀਮੈਂਟ ਮੈਂਬਰ ਅਕਾਲੀ ਦਲ ਦਾ ਜੈਦਾ ਪਟਿਆਲੇ ਤੋਂ ਰਾਜਿਆਂ ਨੂੰ ਬਹੁਤ ਦੇਖ ਲਿਆ ਰਾਜੇ ਰਾਣੀਆਂ ਨੂੰ ਤੁਸੀਂ ਬਹੁਤ ਦੇਖ ਲਿਆ ਡੱਕਾ ਨਹੀਂ ਤੋੜਿਆ ਤੁਹਾਡੇ ਵਾਸਤੇ ਨਾ ਮਿਲ ਲਾਉਂਦੇ ਐ ਜੇ ਤੁਹਾਡੇ ਹੈ ਤੇ ਇਕੱਲੇ ਹੈ ਤੁਹਾਡੀ ਆਪਣੀ ਮਾਂ ਪਾਰਟੀ ਛਡੋਨੀ ਅਕਾਲੀ ਦਲ ਬਹੁਤ ਬਿੱਲਾ ਜੀ ਦਾ ਬਹੁਤ ਆ ਇੱਕ ਬੜਾ ਸਾਡਾ ਕੁਲ ਹੀ ਦਾ ਬਹੁਤ ਮਿਹਨਤੀ ਹੈ ਸਾਰੀ ਟੀਮ ਲੱਗੀ ਮੈਂ ਤੁਹਾਨੂੰ ਦੱਸਾਂ ਪੰਜਾਬ ਬਚਾਓ ਯਾਤਰਾ 'ਚ ਮੈਂ ਤਕਰੀਬਨ 50 60 ਹਲਕੇ ਕੱਢ ਕੇ ਆਇਆ ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ ਇੱਕ ਤੂਫਾਨ ਹੀ ਖੜਾ ਹੋ ਰਿਹਾ ਹੈ ਲੋਕਾਂ ਵਿੱਚ ਇੰਨਾ ਗੁੱਸਾ ਦੇਖ ਰਿਹਾ ਝਾੜੂ ਵਾਲੇ ਦੇ ਖਿਲਾਫ ਮੈਨੂੰ ਲੱਗਦਾ ਝਾੜੂ ਦਾ ਮੈਨੂੰ ਲੱਗਦਾ ਜੇ 92 ਸੀਟਾਂ ਜਿੱਤੀਆਂ ਸੀ ਨਾ ਇੱਕ ਸਮਾਂ ਗਰੰਟੀ ਦਿੰਦਾ ਆ 13 ਦੀਆਂ 13 ਸੀਟਾਂ ਜਮਾਨਤਾ ਜਬਤ ਹੋਣਗੀਆਂ ਝਾੜੂ ਵਾਲੇ ਦੀ ਤੇ ਉਹਦੇ ਨਾਲ بڑا ਮੁਕਾਬਲਾ ਕਰ ਰਿਹਾ ਬੀਜੇਪੀ ਥੱਲੇ ਥੱਲੇ ਉਹ ਕਿਹਦੀ ਕਿਹਦੀ ਬੱਜੂਗੀ ਉਹਨਾਂ ਤੋਂ ਦੋਨਾਂ ਚ ਤੇ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਈਕ੍ਰਿਜ ਜੀ ਦਾ ਖਾਲਸਾ ਵਾਇਸ ਡਿਪੀ ਕਿ ਫੋੜੇ ਪਾ ਪਾ ਬਹੁਤ ਧੰਨਵਾਦ ਜੀ ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਬਣਾਇਆ ਜੀ ਦੇਖੋ ਸੁਖਵੀਰ ਬਾਦਲ ਜੀ ਨੇ ਇਸ ਕਰਕੇ ਇਸ ਬੀਜੇਪੀ ਨੂੰ ਤਿਆਗ ਤੇ ਪੰਜਾਬ ਨਾਲ ਖੜੇ ਹੋਵੋ ਰਿਣੀ ਆ ਜੀ ਬਾਦਲ ਸਾਹਿਬ ساری ਉਮਰ ਤੁਹਾਡਾ ਰਿਣੀ ਆ ਧੰਨਵਾਦ